ਸਕਾਦਰਿਤ ਬਰਨਾਲਾ ਪੁਲਿਸ ਕੋਨਫਰੰਸ ਰਕੀ ਹੋਈ ਹੈ ਸਰ ਕੀ ਮੰਗਣਾ ਸਰ ਕੀ ਰਿਪੋਰਟ ਹੋਣੀ ਹੈ ਜੀ ਸਾਡੇ ਮਾਨਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਆਈਪੀਐਸੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਸਮਾਜ ਵਿਰੋਧੀ ਅਨਸਰਾਂ ਖਿਲਾਫ ਬਰਨਾਲਾ ਪੁਲਿਸ ਵੱਲੋਂ ਮੁਹਿੰਮ ਚਲਾਈ ਗਈ ਹੈ ਉਹਦੇ ਅੰਤਰਗਤ ਸਾਡੀ ਸਬਡਿਵੀਜ਼ਨ ਬਰਨਾਲਾ ਦੇ ਵਿੱਚ ਥਾਣਾ ਸਿਟੀ ਬਰਨਾਲਾ ਤੇ ਥਾਣਾ ਤਨੋਲਾ ਦੀ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਜਿਦੇ ਵਿੱਚ ਇੱਕ ਤਾਂ ਥਾਣਾ ਸਿਟੀ ਬਰਨਾਲਾ ਦੇ ਮੁਖ ਅਫਸਰ ਇਨਸਪੈਕਟਰ ਲਖਮਿੰਦਰ ਸਿੰਘ ਤੇ ਉਹਨਾਂ ਦੀ ਟੀਮ ਨੇ ਇੱਕ ਨਸ਼ਾ ਤਸਕਰਾਂ ਦੇ ਗਰੋਹ ਨੂੰ ਫੜਿਆ ਜਿਦੇ ਵਿੱਚ ਅਜੇ ਸ਼ਰਮਾ ਉਰਫ ਗੋਰਾ ਵਾਸੀ ਪਰਣਾਲਾ ਇਹਦੇ ਨਾਲ ਹੀ ਹਰਪ੍ਰੀਤ ਸਿੰਘ ਉਰਫ ਪੀਤਾ ਅਮਰਤਪਾਲ ਸਿੰਘ ਉਰਫ ਚੂਚਾ ਤੇ ਸੁਖਦੇਵ ਰਾ ਮਰਫ ਸੁਖੂ ਇਹ ਸਾਰੇ ਬਰਨਾਲੇ ਦੇ ਰਹਿਣ ਵਾਲੇ ਨੇ ਇਹਨਾਂ ਦੇ ਖਿਲਾਫ ਮੁਖਬਰੀ حاصل ਹੋਈ ਸੀ ਕਿ ਨਸ਼ਾ ਤਸਕਰੀ ਦਾ ਕੰਮ ਬਰਨਾਲਾ ਜ਼ਿਲ੍ਹੇ ਦੇ ਵਿੱਚ ਕਰ ਰਹੇ ਨੇ ਬਰਨਾਲੇ ਸ਼ਹਿਰ ਵਿੱਚ ਕਰ ਰਹੇ ਨੇ ਸੋ ਮੁਖਬਰੀ ਦੇ ਆਧਾਰ ਤੇ ਮਕਦਮਾ ਨੰਬਰ 426 ਦੀ ਮਿਤੀ 24 9 2024 ਅਧੀਨ ਤਾਰਾ 2122 ਐਨਡੀਪੀਐਸ ਐਕਟ ਦਰਜ ਕੀਤਾ ਗਿਆ ਤੇ ਇਹਨਾਂ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 50 ਗ੍ਰਾਮ ਹੈਰੋਇਨ 50 ਨਸ਼ੀਲੀਆਂ ਗੋਲੀਆਂ 1 ਲੱਖ ਰੁਪਇਆ ਡਰੱਗ ਮਨੀ ਜੋ ਕਿ ਇਹਨਾਂ ਨੇ ਨਸ਼ਾ ਵੇਚ ਕੇ इकट्ठी ਕੀਤੀ ਸੀ ਤੇ ਇੱਕ ਵਰਨਾਕਾਰ ਜਿਹੜੀ ਹੈ ਬਰਾਮਦ ਕੀਤੀ ਗਈ ਹੈ ਤੇ ਇਹ ਸਾਰੇ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਫਰਦਰ ਇਹਨਾਂ ਦੇ ਜਿਹੜੇ ਬੈਕਵਰਡ ਲਿੰਕਸ ਨੇ ਉਹਨਾਂ ਨੂੰ ਟ੍ਰੇਸ ਕੀਤਾ ਜਾਏਗਾ ਸਰ ਪਹਿਲਾਂ ਵੀ ਮਾਮਲੇ ਇਹਨਾਂ ਦੇ ਜੀ ਇਹਨਾਂ ਦੇ ਉੱਤੇ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ ਤੇ ਫਰਦਰ ਇਹਨਾਂ ਦੀ ਤਫ਼ਤੀਸ਼ ਚ ਅੱਗੇ ਹੋਰ ਵੀ ਸਾਨੂੰ ਤੱਥ ਸਾਹਮਣੇ ਆਉਣਗੇ ਇਸ ਇਸੇ ਤਰ੍ਹਾਂ ਥਾਣਾ ਸੱਤ ਨੋਲਾ ਦੀ ਪੁਲਿਸ ਨੇ ਇੱਕ ਜਿਹੜਾ ਚੋਰੀਆਂ ਕਰਨ ਵਾਲੇ ਗੈਂਗ ਦਾ ਪਰਦਾਫਾਸ਼ ਕੀਤਾ ਹੈਗਾ ਜਿਹੜੇ ਕਿ ਵੱਖ-ਵੱਖ ਗੋਦਾਮਾਂ ਦੇ ਵਿੱਚ, ਸ਼ੈਲਰਾਂ ਦੇ ਵਿੱਚ ਤੇ ਆਪਣੇ ਵੇਅਰਹਾਊਸੇਸ ਦੇ ਵਿੱਚ ਜੀਰੀ ਦੀ ਚੋਰੀ ਨੂੰ ਅੰਜਾਮ ਦਿੰਦੇ ਸੀ। ਇਹ ਜੀ ਜੋ ਮਾਮਲਾ ਹੈ ਕਰਨ ਗਰਗਵਾਸੀ ਬਰਨਾਲਾ ਇਹਨਾਂ ਨੇ ਧਨੋਲਾ ਪੁਲਿਸਪਾਸ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਇਹਨਾਂ ਦਾ ਟਾਂਡੀਆਂ ਟਾਬੇ ਦੇ ਕੋਲ ਸੰਗਰੂਰ ਬਰਨਾਲਾ ਰੋਡ ਤੇ ਇੱਕ ਵੇਅਰਹਾਊਸ ਬਣਾਇਆ ਹੋਇਆ ਜਿੱਥੇ ਮਿਤੀ 15-16 ਸੈਪਟੈਂਬਰ 2024 ਦੀ ਦਰਮਿਆਨੀ ਰਾਤ ਨੂੰ ਅਣਪਛਾਤੇ ਬੰਦਿਆਂ ਨੇ ਇਹਨਾਂ ਦੇ ਜਿਹੜਾ ਵੇਅਰਹਾਊਸ ਦੀ ਇੱਕ ਕੰਧ ਨੂੰ ਜਿਹੜਾ 파ੜ ਲਾ ਕੇ ਤੇ 94 ਬੋਰੀਆਂ ਚਾਵਲ ਜੋ ਕਿ 50-50 ਕਿਲੋ ਦੇ ਗੱਟੇ ਸੀਗੇ ਉਹ ਚੋਰੀ ਕਰ ਲਈ ਸੀ ਸੋ ਮੁਕੱਦਮਾ ਨੰਬਰ 110 ਮਿਤੀ 16-9-2024 ਅਧੀਨਤਾਰਾ 3314 ਤੇ 305 BNS 2023 ਥਾਣਾ ਧਨੋਲਾ ਦਰਜ ਕੀਤਾ ਗਿਆ ਸੀ ਅਨਨੋਨ ਵਿਅਕਤੀਆਂ ਦੇ ਖਿਲਾਫ ਸੋ ਸਾਡੇ ਥਾਣਾ ਧਨੋਲਾ ਦੇ ਮੁਖ ਅਫਸਰ ਇਨਸਪੈਕਟਰ ਲਖਵੀਰ ਸਿੰਘ ਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਦੇ ਨਾਲ ਤਕਨੀਕੀ ਅਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਇਹ ਜਿਹੜਾ ਮਕਦਮਾ ਨੂੰ ਟ੍ਰੇਸ ਕੀਤਾ ਜਿਹਦੇ ਵਿੱਚ ਕੁੱਲ ਪਹਿਲਾਂ ਇਹਨਾਂ ਨੇ 2 ਵਿਅਕਤੀ ਜੋ ਗ੍ਰਿਫਤਾਰ ਕੀਤੇ ਸੀ ਹਰਪ੍ਰੀਤ ਸਿੰਘ ਉਰਫ ਹੈਰੀ ਵਾਸੀ ਪਿੰਡ ਅੰਗੋਲ ਥਾਣਾ ਸਦਰ ਨਾਭਾ ਪਰਮਿੰਦਰ ਦਾਸ ਵਾਸੀ ਥਾਣਾ ਵਾਸੀ ਲਬਾਣਾ ਕਰਮੂ ਥਾਣਾ ਸਦਰ ਨਾਭਾ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਇਹਨਾਂ ਕੋਲੋਂ ਵਾਰਦਾਤ ਵਿੱਚ ਵਰਤੀ ਗਈ ਇੱਕ ਬਲੈਰੋ ਪਿਕਅਪ ਗੱਡੀ ਜਿਹੜੀ ਆ ਬਰਾਮਦ ਕੀਤੀ ਸੀ। ਤੋਂ ਇਹਨਾਂ ਦੀ ਪੁੱਛਗਿੱਛ ਦੇ ਉੱਤੇ ਇਹਨਾਂ ਨੇ ਅੱਗੇ 6 ਹੋਰ ਆਪਣੇ ਸਾਥੀਆਂ ਬਾਰੇ ਦੱਸਿਆ ਜਿਹੜੇ ਕਿ ਸਤਗੁਰਦਾਸ ਵਾਸੀ ਲਬਾਣਾ ਕਰਮੂ, ਰੋਬਿਨ ਕੁਮਾਰ ਉਰਫ ਕਾਲਾ ਵਾਸੀ ਨਾਭਾ, ਰਣਜੀਤ ਕੁਮਾਰ ਉਰਫ ਬੋਨਾ ਵਾਸੀ ਪਟਿਆਲਾ, ਤਰਨਵੀਰ ਸਿੰਘ ਤਰਨੀ ਵਾਸੀ ਅੰਗੋਲ ਜੰਗਲੂ ਵਾਸੀ ਪਟਿਆਲਾ ਤੇ ਮਾਨਵਾਸੀ ਕਕਰਾਲ ਇਹ ਜਿਹੜੇ ਆ ਇਹਨਾਂ ਨੇ ਅੱਗੇ 6 ਹੋਰ ਵਿਅਕਤੀ ਜਿਹੜੇ ਆ ਸਾਨੂੰ ਦੱਸੇ ਸੀ ਇਹਨਾਂ ਨੂੰ ਇਸ ਮਕਦਮੇ ਵਿੱਚ ਨਾਮਜ਼ਦ ਕਰ ਲਿਆ ਗਿਆ ਤੇ ਫਰਦਰ ਜਿਹੜਾ ਰਣਜੀਤ ਸਿੰਘ ਰਣਜੀਤ ਕੁਮਾਰ ਉਰਫ ਬੌਣਾ ਤੇ ਰੋਬਿਨ ਕੁਮਾਰ ਉਰਫ ਕਾਲਾ ਇਹ ਦੋ ਦੋਸ਼ੀ ਵੀ ਇਹਨਾਂ ਨੇ ਗ੍ਰਿਫਤਾਰ ਕਰ ਲੈਨੇ ਇਹਨਾਂ ਕੋਲੋਂ ਇੱਕ ਹੋਰ ਪਿਕਅਪ ਗੱਡੀ ਬਲੈਰੋ ਪਿਕਅਪ ਜਿਹੜੀ ਬਰਾਮਦ ਕੀਤੀ ਗਈ ਆ ਤੇ 20 ਗੱਟੇ ਚਾਵਲ ਜੋ ਕਿ ਚੋਰੀ ਦੇ ਸੀ ਉਹ ਬਰਾਮਦ ਕੀਤੇ ਗਏ ਨੇ ਤੇ ਇਸ ਦੇ ਨਾਲ ਕੁੱਲ ਜਿਹੜੇ ਆ ਚਾਰ ਦੋਸ਼ੀਆਂ ਦੀ ਹੁਣ ਤੱਕ ਗ੍ਰਿਫਤਾਰੀ ਹੋ ਚੁੱਕੀ ਹੈ ਦੋਨੋਂ ਅਸੀਂ ਪਹਿਲਾਂ ਉਹਨਾਂ ਦੀ ਪੁੱਛਗਿੱਛ ਕਰਕੇ ਜੁਡੀਸ਼ੀਅਲ ਭੇਜ ਚੁੱਕੇ ਹਾਂ ਦੋ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੁਡੀਸ਼ੀਅਲ ਭੇਜਿਆ ਜਾਏਗਾ ਤੇ ਚਾਰ ਦੋਸ਼ੀਆਂ ਦੀ ਗ੍ਰਿਫਤਾਰੀ ਹਲੇ ਬਾਕੀ ਹੈ ਉਹਨਾਂ ਦੀ ਤਲਾਸ਼ ਜਾਰੀ ਹੈ ਉਹਨਾਂ ਨੂੰ ਗ੍ਰਿਫਤਾਰ ਕਰਕੇ ਫਰਦਰ ਸਾਨੂੰ ਹੋਰ ਵੀ ਜ਼ਿਆਦਾ ਰਿਕਵਰੀ ਹੋਣ ਦੀ ਆਸ ਹੈ ਜੀ ਸਰਬੇ